ਪਰਸੋਂ, ਫਿਰ ਅਗਲੀ ਪਰਸੋਂ, ਫਿਰ ਅਗਲੀ ਪਰਸੋਂ, ਨਾਲੇ ਕੰਮ ਨਹੀਂ ਤੇ ਨਾਲੇ ਲਾਰੇ। ਇੱਕ ਸਿਰਫ ਸਾਊ ਫਸਾਉਣ ਦੇ ਮਾਰੇ।
ਇੱਕ ਬਾਹਰ ਲੋਕ ਬਹੁਤ ਜਾਣ ਲੱਗੇ ਆਪਣਾ ਨਾਮ ਲੈ ਕੇ।
ਜੀ।
ਇੱਕ ਬੰਦਾ ਕੋਈ ਇੱਥੇ ਰਾਏਕੋਟ ਨਾਪ ਲੈਣ ਜਾ ਵੜਿਆ।
ਅੱਛਾ।
ਕਹਿੰਦਾ ਜੀ ਤੁਹਾਨੂੰ ਮੈਂ ਨਾਪ ਦਿੱਤਾ ਸੀਗਾ, ਤੁਸੀਂ ਮੈਨੂੰ ਕੰਮ ਨਹੀਂ ਭੇਜਿਆ।
ਹਾਂ, ਹਾਂ।
ਮੈਂ ਕਿਹਾ ਜੀ ਮੈਂ ਤਾਂ ਤੁਹਾਡੇ ਆਇਆ ਹੀ ਨਹੀਂ।
ਹਾਂ।
ਉਹ ਇੱਥੋਂ ਦਾ ਕੋਈ ਨਿੰਦੀ ਨੁੰਦੀ ਆ।
ਅੱਛਾ।
ਲੌਂਗੋਵਾਲ ਦਾ।
ਓਕੇ।
ਹਾਂਜੀ, ਉਹ ਨਾਪ ਜਾ ਕੇ ਇੱਥੇ ਪਤਾ ਨਹੀਂ ਕਿਵੇਂ ਜਾ ਕੇ ਕਿਸੇ ਨੇ ਉਹ ਜਾ ਕੇ ਨਾਪ ਲਿਆ ਆ। ਉਹ ਬੰਦੇ ਮੈਨੂੰ ਫੋਨ ਮਾਰੀ ਜਾਣ।
ਅੱਛਾ, ਤੁਹਾਡੇ ਨਾਂ ਤੇ?
ਹਾਂਜੀ।
ਨਾਪ ਲੈ ਆਇਆ?
ਹਾਂਜੀ।
ਪੈਸੇ ਪੂਸੇ ਵੀ?
ਪਰ ਜਦੋਂ ਐਲੂਮੀਨੀਅਮ ਨਹੀਂ ਰਿਹਾ, ਇਹਦੀ ਕੀ ਪਾਵਰ ਹੈ?
ਮੰਨ ਲਓ ਤੁਸੀਂ ਗੱਪ ਮਾਰ ਕੇ ਚੀਜ਼ ਨਹੀਂ ਵੇਚਦੇ।
ਗੱਪ ਗੁੱਪ ਮਾਰ ਕੇ ਕੀ ਫਾਇਦਾ ਐਵੇਂ ਗੱਪ
ਸਿੱਧਾ ਕਹਿੰਦੇ ਹੋ ਭਾਈ, ਜਿੱਥੇ ਚੀਜ਼ ਖਰਾਬ ਹੋਊ ਉੱਥੇ ਤਾਂ ਖਰਾਬ ਹੋਊਗੀ ਹੋਊਗੀ।
ਉੱਥੇ ਜਿਹਨੂੰ ਮੰਨ ਲਓ ਮੇਰੇ ਕੋਲ ਚਾਰ ਬੰਦੇ ਲੈਣ ਵਾਲੇ ਬੈਠੇ ਨੇ ਉਰੇ, ਕਸਟਮਰ ਆਪਣੇ ਲੈਣ ਆਏ ਗਏ, ਦੋ ਬੰਦੇ ਇੱਥੇ ਉਲਾਂਭਾ ਦੇਣ ਆ ਗਏ, ਉਹ ਤੁਹਾਨੂੰ ਕੀ ਉਹ ਕਰੂਗਾ? ਉਹ ਜਿਸ ਦੀ ਜਾਲੀ ਨਾ ਹੋਵੇ, ਤਾਂ ਵੀ ਡਬਲ ਪੈਸੇ ਵਾਪਸ, ਨਾਲ ਮਿਸਤਰੀ ਆਵੇ, ਚੈੱਕ ਕਰੇ, ਹਾਂ, ਚੈਲੰਜ ਹੈ ਜੀ।
ਹਾਂ ਜੀ, ਤੁਹਾਡਾ ਕੰਮ ਚੈੱਕ ਕਰੇ, ਚੈੱਕ ਕਰਕੇ ਲੈ ਆਵੇ। ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਲੈ ਵੀ ਅੱਜ ਤੁਹਾਨੂੰ ਸਿੱਧਾ ਫੈਕਟਰੀ ਦੇ ਵਿੱਚ, ਜਿੱਥੇ ਆਹ ਦਰਵਾਜ਼ੇ ਮਾਲ ਤਿਆਰ ਹੁੰਦਾਗਾ, ਇਹ ਜਾਲੀ ਵਾਲੇ ਬਹੁਤ ਕੁਝ ਸਿੱਧਾ ਫੈਕਟਰੀ ਦੇ ਵਿੱਚ ਲੈ ਕੇ ਆਇਆਗਾ, ਜਿੱਥੇ ਰੇਟਾਂ ਦਾ, ਕੁਆਲਿਟੀ ਦਾ ਬਹੁਤ ਵੱਡਾ ਮਾਰਜਨ ਹੋਊਗਾ। ਆਪਣੇ ਨਾਲ ਸਰਦਾਰ ਦਿਲਬਾਗ ਸਿੰਘ ਮਿਸਤਰੀ, ਪਿੰਡ ਸ਼ਾਹਪੁਰ ਵਾਲੇ, ਫੈਕਟਰੀ ਹੈਗੀ ਆ ਇਹਨਾਂ ਦੀ ਲੌਂਗੋਵਾਲ ਅਨਾਜ ਮੰਡੀ 'ਚ, ਨਾਲ ਖੜੇ ਨੇ। ਇਹਨਾਂ ਨੇ ਫੈਕਟਰੀ ਲਾਈ ਹੋਈ ਆ, ਮਾਲ ਮੋਟੇ ਮਾਰਜਨ ਨਾਲ ਤਿਆਰ ਕਰਦੇ ਨੇ, ਮੋਟੇ ਫਰਕ ਨਾਲ, ਸੌਰੀ, ਸਸਤੇ ਨਾਲ, ਮਾਰਜਨ ਨਾਲ ਨਹੀਂ, ਫਰਕ ਨਾਲ, ਮੋਟੇ ਮਾਰਜਨ ਫਰਕ ਨਾਲ ਤੁਹਾਨੂੰ ਸਮਾਨ ਮਿਲੂਗਾ, ਮਿਲੂ ਵੀ ਇੱਕ ਨੰਬਰ। ਜਿਹੜਾ ਮਾਰਕੀਟ ਦੇ ਵਿੱਚ ਕਹਿੰਦੇ ਨੇ ਵੀ ਐਦੂੰ ਸਸਤਾ ਨਹੀਂ, ਇਹ ਕਹਿੰਦੇ ਉਦੂੰ ਵੀ ਸਸਤਾ ਦੇਵਾਂਗੇ, ਉਹ ਕੁਆਲਿਟੀ ਵਾਲਾ ਤੇ ਵਧੀਆ ਕੁਆਲਿਟੀ ਵਾਲਾ ਹੋਰ ਵੀ ਮਾਲ ਆ। ਸਵਾਗਤ ਕਰ ਲਈਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਜੀ ਮਿਸਤਰੀ, ਠੀਕ ਠਾਕ ਹੋ?
ਠੀਕ ਠਾਕ ਜੀ, ਬਹੁਤ।
ਸਿਹਤਾਂ ਠੀਕ ਨੇ ਜੀ?
ਜਮਾਂ ਜੀ।
ਮਿਸਤਰੀ ਜੀ, ਮੈਂ ਜਿਵੇਂ ਕਿਹਾਗਾ ਵੀ ਬਹੁਤ ਵੱਡੇ ਫਰਕ ਨਾਲ ਤੁਸੀਂ ਜਿਹੜਾ ਮਾਲ ਦਿੰਦੇ ਹੋ, ਪਰ ਵਧੀਆ ਹੁੰਦਾਗਾ। ਜਿਹੜਾ ਆਮ ਮਾਰਕੀਟ 'ਚ ਬਹੁਤ ਸਾਰੀਆਂ ਮੈਂ ਵੀਡੀਓਜ਼ ਦੇਖੀਆਂ ਨੇ, ਉਹ ਕਹਿੰਦੇ ਨੇ ਵੀ ਸਾਡੇ ਤੋਂ ਸਸਤਾ ਨਹੀਂ, ਤੁਸੀਂ ਉਦੂੰ ਵੱਧ ਸਸਤੇ ਦਾ ਦਾਅਵਾ ਕਰਦੇ।
ਹਾਂਜੀ, ਜਿਹੜਾ ਉਹਨਾਂ ਕੋਲੇ ਮਾਲ ਹੈ, ਜਿਹੜਾ ਉਹ 145, 40, 45 ਵੇਚਦੇ ਨੇ, ਆਪਾਂ 130 ਵੇਚਦੇ ਹਾਂ ਜੀ।
ਹਾਂਜੀ, 130 ਦੇ ਦੋਗੇ, ਜਿਹੜਾ 145 ਰੁਪਏ ਸਕੁਅਰ ਫੁੱਟ ਮਿਲਦਾ ਹੈਗਾ ਉਹ ਮਾਲ?
ਹਾਂਜੀ।
ਤੇ ਹੋਰ ਬਾਕੀ?
ਬਾਕੀ ਜਿਹੜਾ ਮਤਲਬ ਵੀ 180, 90 ਲਾਉਂਦੇ ਨੇ, ਉਹ ਆਪਾਂ 160 ਲਾਉਂਦੇ ਆ।
160?
ਹਾਂਜੀ।
ਇੰਨਾ ਫਰਕ ਜੀ?
ਹਾਂਜੀ, ਉਹ 3 ਕੋਰ ਦਾ।
ਅੱਛਾ, ਪੂਰਾ ਵਧੀਆ ਹੋਊਗਾ, ਐ ਤਾਂ ਨਹੀਂ ਵੀ ਕਿਤੇ ਮਾਲ ਜਾਅਲੀ ਜਾਊਗਾ ਜੀ?
ਹਾਂਜੀ, ਇਹੀ ਕੀ ਗੱਲ ਆ ਜੀ।
ਅੱਛਾ, ਕਿਹੋ ਜਿਹਾ ਕੀ ਕੀ ਮਾਲ ਤਿਆਰ ਕਰਦੇ ਹੋ, ਕੀ ਕੀ ਤੁਹਾਡੇ ਕੋਲ ਸੁਵਿਧਾਵਾਂ ਨੇ, ਮਸ਼ੀਨਾਂ ਕਿਹੜੀਆਂ ਕਿਹੜੀਆਂ ਨੇ?
CNC ਵਗੈਰਾ ਸਾਰੀਆਂ ਮਸ਼ੀਨਾਂ ਨੇ ਟੋਟਲੀ।
ਠੀਕ ਹੈ ਜੀ, ਵੱਡੀਆਂ ਮਸ਼ੀਨਾਂ ਨੇ।
ਵੱਡੀਆਂ ਮਸ਼ੀਨਾਂ, ਸਾਰੇ ਚੌਰਸ ਵਾਲੀਆਂ ਮਸ਼ੀਨਾਂ। ਇਹ ਨਹੀਂ ਹੈਗਾ ਵੀ ਕੋਈ ਜਿਵੇਂ ਆਪਾਂ ਕਰਤਾ ਕੰਮ ਜਾਂ ਗੋਲ ਜੇ ਸੱਲ ਕਰਤੇ, ਇਹ ਸਿਸਟਮ ਨਹੀਂ ਹੈਗਾ ਆਪਣੇ ਕੋਲ।
ਹੂੰ ਹੂੰ
ਅੱਧੇ ਸੱਲ ਪਾਤੇ, ਉਹ ਸਿਸਟਮ ਨਹੀਂ ਹੈਗਾ ਆਪਣੇ ਕੋਲ।
ਅੱਛਾ, ਪੂਰੇ ਸ਼ੌਂਕ ਨਾਲ ਤਿਆਰ ਕਰਦੇ ਹੋ।
ਹਾਂਜੀ, ਉਹ ਗੰਦ ਮੰਦ ਆਪਾਂ ਨਹੀਂ ਵੇਚਦੇ ਹੈਗੇ।
ਅੱਛਾ ਜੀ।
ਹਾਂਜੀ,
ਮੰਨ ਲਓ ਵੀ ਜਾਲੀ ਵਾਲੇ ਵੀ ਕਰਦੇ ਹੋ ਤਿਆਰ ਵਧੀਆ ਚ, ਐ ਕੋਈ ਲਾਂਭੇ ਵਾਲੀ ਗੱਲ ਆ ਕਿਤੇ ਇਹ ਹੋਵੇ ਵੀ ਮੈਨੂੰ ਫੋਨ ਆਵੇ ਵੀ ਗੋਬਿੰਦ ਸਿੰਘ ਤੇਰੀ ਵੀਡੀਓ ਦੇਖ ਕੇ ਆਏ ਦੀ, ਸਵਾਲ ਨਹੀਂ ਆਇਆ।
ਪੂਰੇ ਵਧੀਆ ਜੀ। ਲਾਂਭੇ ਦੀ ਗੱਲ ਹੋਊ ਨਾਲ ਮਿਸਤਰੀ ਆਵੇ ਜੀ, ਨਾਲ ਮਿਸਤਰੀ ਆਵੇ, ਚੈੱਕ ਕਰੇ।
ਅੱਛਾ, ਤੁਹਾਡਾ ਕੰਮ ਚੈੱਕ ਕਰੇ, ਚੈੱਕ ਕਰਕੇ ਲੈ ਆਵੇ, ਫੁੱਲ ਚੱਲੇ ਐਨ ਸਿੱਧਾ।
ਹਾਂ, ਚੈਲੰਜ ਹੈ ਜੀ। ਹਾਂਜੀ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਐਂ ਕਹਿੰਦੇ ਵੀ ਇਹ ਮਿਸਤਰੀ ਨਾਲ ਆ ਕੇ ਵੀ ਇਹ ਪਿੱਛੇ ਮਾਲ ਲੈਂਦੇ।
ਅੱਛਾ, ਹਾਂ, ਅੱਛਾ, ਜਮਾ ਤੁਸੀਂ ਐ ਕਹਿੰਦੇ ਵੀ ਆ ਜਾਓ, ਰੇਟ ਵੀ ਉਹੀ, ਮਿਸਤਰੀ ਨਾਲ ਲੈ ਆਓ, ਮਿਸਤਰੀ ਦਾ ਖਰਚਾ ਤਾਂ ਤੁਸੀਂ ਦਿਓਗੇ ਚੈੱਕ ਕਰਾਉਣ ਵਾਲੇ, ਹਨਾ?
ਲੋਕਾਂ ਨੂੰ ਇਹ ਨਹੀਂ ਕਹਿੰਦੇ ਹੈਗੇ ਵੀ ਤੁਸੀਂ ਮਿਸਤਰੀ ਨਾਲ ਨਾਲ ਲਿਓ, ਉਹ ਕੰਮ ਨਹੀਂ ਹੈਗਾ। ਮਿਸਤਰੀ ਨਾਲ ਲਿਓ। ਹਾਂਜੀ ਹਾਂਜੀ ਹਾਂਜੀ
ਇਹ ਕੁਛ ਨਹੀਂ ਦਿੰਦੇ ਮਿਸਤਰੀ ਨੂੰ, ਉਹ ਦਿਓਗੇ ਤੁਸੀਂ, ਚੈੱਕ ਕਰਾਓ।
ਹਾਂਜੀ।
ਜੇ ਮਿਸਤਰੀ ਨੇ ਰਿਜੈਕਟ ਕਰਤਾ, ਮਿਸਤਰੀ ਸਹੀ ਹੋਵੇ ਤਾਂ ਇਹਨਾਂ ਨੂੰ ਆਖਿਓ ਵੀ ਭਾਈ ਤੁਹਾਡਾ ਮਾਲ ਮਾੜਾ ਗਾ ਵੀਡੀਓ।
ਜੇ ਪਿਓਰ ਜਿਸ ਦੀ ਜਾਲੀ ਨਾ ਹੋਵੇ ਤਾਂ ਵੀ ਡਬਲ ਪੈਸੇ ਵਾਪਸ।
ਹਾਂ ਜੀ। ਅੱਛਾ, ਲੱਕੜ ਕਿਹੜੀ ਕਿਹੜੀ ਯੂਜ਼ ਕਰਦੇ ਹੋ ਜੀ?
ਕਹਿ ਜੀ ਕਹਿ, ਮੋਰਿੰਡੀ, ਚਾਂਪ, ਆਪਣੀ ਸਾਰੀਆਂ ਜਿਹੜੀਆਂ ਹੈਗੀਆਂ ਸਾਗਵਾਨ, ਜੋ ਵੀ ਮਰਜ਼ੀ ਜਿਹੀ ਜਿਹੀ ਵੀ ਲੱਕੜ ਚਾਹੁੰਦਾ ਬੰਦਾ
ਕੈਲ, ਮੋਰਿੰਡੀ। ਅੱਛਾ ਜੀ। ਅੱਛਾ, ਇੱਕ ਸਾਗਵਾਨ ਦੇ ਦਰਵਾਜ਼ੇ ਕਹਿੰਦੇ ਹੁੰਦੇ ਨੇ ਵੀ ਬੜੇ ਸਸਤੇ ਦਿੰਨੇ ਆ ਜੀ, ਬੜੇ ਸਸਤੇ ਦਿੰਨੇ ਆ, ਉਹ ਤੁਸੀਂ ਵੀ ਦੇਵੋਗੇ?
ਉਹ ਵੀ। ਦੇਖੋ ਜੀ, ਸਸਤਾ ਸਾਗਵਾਨ ਜਿਹੜਾ ਕੋਈ ਸਾਈਡਾਂ ਸੁੱਡਾਂ ਹੁੰਦੀਆਂ ਉਹ ਹੁੰਦੀਆਂ ਨੇ ਜ਼ਿਆਦਾ।
ਅੱਛਾ, ਮੰਨ ਲਓ ਉਹ ਚੇਪਿਆ ਹੁੰਦਾ ਉੱਤੇ ਪੱਤਰਾ।
ਜਿਹੜਾ ਮਤਲਬ ਕਿ ਹਾਂਜੀ, ਜਿਹੜੀ ਹੁਣ ਆਪਾਂ ਵਿਨੀਅਰ ਕਹਿਤੀ, ਸਾਗ ਦਾ ਫਰੇਮ ਲਾਤਾ, ਵਿੱਚ ਵਿਨੀਅਰ ਪਾਤੀ, ਉਹ ਕੋਈ ਏਡੀ ਗੱਲਬਾਤ ਨਹੀਂ ਹੁੰਦੀ।
ਹੂੰ ਹੂੰ ਅੱਛਾ ਜੀ।
ਅਸਲ ਤਾਂ ਜਿਹੜਾ ਸਾਗਵਾਨ ਦਾ ਹੁੰਦਾ, ਇਹਦੀ ਦਿਲੇ ਪਾਏ ਹੋਣ ਪ੍ਰੋਪਰ ਲੱਕੜ ਦੇ ਉਸੇ ਦੀ, ਉਹ ਤੇ ਕਢਾਈ ਹੋਈ ਹੋਵੇ, ਫਿਰ ਕਹਿੰਦੇ ਨੇ ਉਹਨੂੰ ਸਾਗਵਾਨ।
ਹੂੰ ਹੂੰ ਜੀ। ਓਕੇ।
ਉਹਨੂੰ ਫਿਰ ਜਿਹੜਾ ਫਰੇਮ ਲਾਤਾ, ਉਹਦੇ ਉੱਤੇ ਉਹ ਕਰਤਾ, ਉਹਦਾ ਕੋਈ ਖਾਸ ਗੱਲ ਨਹੀਂ ਹੈ।
ਹੂੰ ਅੱਛਾ, ਕਢਾਈ ਦਾ ਹੈਗਾ ਪ੍ਰਬੰਧ ਤੁਹਾਡੇ ਕੋਲੇ?
ਸਭ ਕੁਝ ਹੈ ਜੀ, ਸੀਐਨਸੀ ਮਸ਼ੀਨਾਂ ਵਾਧੂ ਜੀ।
ਉਹ ਵੀ ਮਸ਼ੀਨ ਹੈਗੀ ਆ। ਲੈ ਵੀ ਮਿੱਤਰੋ, ਸਾਗਵਾਨ ਦੀ ਲੱਕੜ ਤੁਸੀਂ ਇੱਥੇ ਚੈੱਕ ਕਰਕੇ ਲਾ ਦਿਓ ਵੀ ਆਹ ਭਾਈ ਸਾਡੀ ਆ, ਉਹ ਤੇ ਕਢਾਈ ਚਾਹੇ ਲਵੇ ਖੜ ਕੇ ਕਰਾ ਲਿਓ, ਇਹਨਾਂ ਕੋਲੇ ਮਸ਼ੀਨ ਵੀ।
ਇੱਕ ਹੋਰ ਹੀ ਗੱਲ, ਹੁਣ ਇਹਨੂੰ ਮੰਨ ਲਓ ਆਪਾਂ ਕਹਿੰਦੇ ਸਕ੍ਰੈਚਲੈਸ, ਸਕ੍ਰੈਚਲੈਸ ਕਹਿ ਦਿੰਦੇ ਆ, ਹੈਗਾ ਤਾਂ ਇਹ ਸਕ੍ਰੈਚਲੈਸ, ਨੂੰ ਕਹਿੰਦੇ ਵੀ ਸਕ੍ਰੈਚਲੈਸ।
ਹਾਂਜੀ ਹਾਂਜੀ।
ਉੱਥੇ ਜੇ ਆਪਾਂ ਕਹਿੰਦੇ ਚਾਬੀ ਮਾਰ ਲਓ, ਫਲਾਣੀ ਮਾਰ ਲਓ, ਇਹ ਤਿੱਖੀ ਆਈਟਮ ਨਾਲ ਤਾਂ ਬਣ ਕਰਮਾਂ ਨਾਲ ਤਾਂ ਇਹਨੂੰ ਵੜਦੇ ਆ, ਤਿੱਖੀ ਆਈਟਮ ਨਾਲ ਤਾਂ ਉਹ ਤਾਂ ਲਾਈਨ ਕਿਉਂ ਨਹੀਂ ਪਊਗੀ?
ਹੂੰ ਜੀ ਬਿਲਕੁਲ।
ਮੈਨੂੰ ਇਹ ਗੱਲ ਦਾ ਮਿਸਤਰੀ ਵੀ ਜਵਾਬ ਦੇ ਦੇਣਾ ਵੀ ਆਪਾਂ ਕਹਿੰਦੇ ਜੀ ਇਹੋ ਹੈ, ਮੰਨ ਲਓ ਠੀਕ ਹੈ, ਆਪਾਂ ਇਹ ਨਹੁੰ ਘਸਾ ਲਓ, ਉਹਨਾਂ ਨਾਲ ਸਕ੍ਰੈਚ ਨਹੀਂ ਪੈਂਦੇ।
ਜੀ।
ਜੇ ਹੁਣ ਚਾਬੀਆਂ ਚੱਕ ਕੇ ਟੇਢੀ ਘਸਾ ਲਈ, ਹੁਣ ਮੰਨ ਲਓ ਮੇਰੇ ਕੋਈ ਬਲੈਸਟਰ ਪਾਇਆ, ਹੁਣ ਮੇਰੇ ਕੜਾ ਪਾਇਆ, ਇਹ ਕੜਾ ਕੜਾ ਥੋੜ੍ਹਾ ਜਿਹਾ ਮਾਰੂਗਾ, ਇਹ ਨਹੀਂ ਮਾਰਦਾ।
ਹੂੰ ਜਦੋਂ ਤਿੱਖੀ ਚੀਜ਼ ਮਾਰਾਂਗੇ ਉਹ ਤਾਂ ਮਾਰੂਗੀ, ਉਹ
ਜਦੋਂ ਕੋਈ ਚਾਬੀ, ਜਦੋਂ ਤਿੱਖੀ ਚਾਬੀ, ਤਿੱਖੀ ਨਵੀਂ ਗੱਡੀ ਦੀ ਚਾਬੀ ਹੋਈ, ਚਾਹੇ ਮੇਰੇ ਨੂੰ ਸਭ ਚਲੋਂ ਪਾੜ ਦੋ।
ਉਹ ਤਾਂ ਵੱਢ ਕੇ ਜਾਊਗੀ ਜਾਊਗੀ, ਹਨਾ ਜੀ।
ਹਾਂਜੀ
ਤੇ ਅੱਛਾ, ਇਹਦੇ ਵਿੱਚ ਵੀ ਕੁਆਲਿਟੀ ਦਾ ਫਰਕ ਹੁੰਦਾ ਸਨਮੈਕੇ ਦੇ ਵਿੱਚ ਹੀ?
ਹਾਂਜੀ,
ਅੱਛਾ, ਕਿੰਨਾ ਕੁ ਫਰਕ ਹੁੰਦਾ ਇਹ ਚੀਜ਼ਾਂ ਦਾ?
ਇਹਦੇ ਮਤਲਬ ਇਹ 0.8 ਆ ਗਿਆ, ਇਹ 1 mm ਆ ਗਏ, ਠੀਕ ਹੈ।
ਹਾਂਜੀ। ਓਕੇ।
ਨਹੀਂ ਹਾਂ, ਜਿਹੋ ਜਿਹਾ ਗੁੜ ਪਾਓ ਉਹ ਜਿਹਾ ਮਿੱਠਾ।
ਉਹ ਜਿਹਾ ਜਿਹੋ ਜਿਹਾ ਕਹਿੰਦੇ ਹੁੰਦੇ ਨੇ ਵੀ ਗੁੜ ਪਾ ਦੋਗੇ ਉਹੋ ਜਿਹਾ ਮਿੱਠਾ ਚਾਹ ਬਣ ਜੂਗੀ।
ਹਾਂਜੀ,
ਮਤਲਬ ਕਿ ਵੀ ਸਾਰੇ ਤਰ੍ਹਾਂ ਦਾ ਤੁਹਾਡੇ ਕੋਲੇ ਆ, ਸਸਤੇ ਤੋਂ ਸਸਤਾ, ਮਹਿੰਗੇ ਤੋਂ ਮਹਿੰਗਾ, ਵਧੀਆ ਤੋਂ ਵਧੀਆ, ਸਾਰੇ ਤਰ੍ਹਾਂ ਦਾ ਤੁਹਾਡੇ ਕੋਲੇ ਮਾਲ ਆ।
ਸਭ ਤਰ੍ਹਾਂ ਦਾ ਜੀ, ਜਿਹੋ ਜਿਹਾ ਮਰਜ਼ੀ, ਮਹਿੰਗੇ ਤੋਂ ਮਹਿੰਗਾ, ਵਧੀਆ ਤੋਂ ਵਧੀਆ।
ਦੂਜੀ ਗੱਲ, ਇੱਕੋ ਕਹਿੰਦੇ ਹੁੰਦੇ ਨੇ ਜਿਹੜਾ ਪਾਣੀ 'ਚ ਨਹੀਂ ਬਾਈ ਸਾਡੀ ਗਰੰਟੀ।
ਪਾਣੀ 'ਚ ਦੇਖੋ ਜੀ, ਬਾਥਰੂਮ ਦੇ ਵਿੱਚ ਤਾਂ ਕੋਈ ਗਰੰਟੀ ਕਿਸੇ ਚੀਜ਼ ਦੀ ਵੀ ਨਹੀਂ ਆ ਸਕਦੀ।
ਹਾਂਜੀ।
ਜਿਹੜਾ ਬਾਥਰੂਮ ਦੇ ਵਿੱਚ ਸਿੱਲ ਹੁੰਦੀ ਆ ਹਰ ਟਾਈਮ, ਜਿਹੜਾ ਬਾਹਰ ਹੁੰਦਾ ਉਹ ਮਤਲਬ ਕਿ ਮੀਂਹ ਪੈ ਗਿਆ ਵਗ ਗਿਆ, ਉਹਦੇ ਨਾਲ ਕੁਝ ਨਹੀਂ ਹੁੰਦਾ, 10 ਸਾਲ ਦੀ ਮੇਰੀ ਗਰੰਟੀ ਆ, ਕੋਈ ਉਸ ਵਾਲੀ ਗੱਲ ਨਹੀਂ ਹੈਗੀ।
ਹਾਂ ਜੀ। ਓਕੇ, ਠੀਕ ਆ।
ਜਿਹੜਾ ਹਰ ਟਾਈਮ ਉਹਦੇ ਵਿੱਚ ਅਸੀਂ ਐਲੂਮੀਨੀਅਮ ਦਾ ਕੰਮ ਵੀ ਕਰਦੇ ਸੀਗੇ, ਹੁਣ ਵੀ ਕਰ ਦਿਆਂਗੇ।
ਹੂੰ
ਪਰ ਜਦੋਂ ਐਲੂਮੀਨੀਅਮ ਨਹੀਂ ਰਿਹਾ, ਇਹਦੀ ਕੀ ਪਾਵਰ ਹੈ?
ਮੰਨ ਲਓ ਤੁਸੀਂ ਗੱਪ ਮਾਰ ਕੇ ਚੀਜ਼ ਨਹੀਂ ਵੇਚਦੇ।
ਗੱਪ ਗੁੱਪ ਮਾਰ ਕੇ ਕੀ ਫਾਇਦਾ ਐਵੇਂ ਗੱਪ ਮਾਰੀ ਜਾਓ।
ਸਿੱਧਾ ਕਹਿੰਦੇ ਹੋ ਭਾਈ ਜਿੱਥੇ ਚੀਜ਼ ਖਰਾਬ ਹੋਊ ਉੱਥੇ ਤਾਂ ਖਰਾਬ ਹੋਊਗੀ ਹੋਊਗੀ।
ਉੱਥੇ ਜਿਹਨੂੰ ਮੰਨ ਲਓ ਮੇਰੇ ਕੋਲ ਚਾਰ ਬੰਦੇ ਲੈਣ ਵਾਲੇ ਬੈਠੇ ਨੇ ਉਰੇ, ਕਸਟਮਰ ਆਪਣੇ ਲੈਣ ਆਏ ਗਏ, ਦੋ ਬੰਦੇ ਇੱਥੇ ਉਲਾਂਭਾ ਦੇਣ ਆ ਗਏ, ਉਹ ਤੁਹਾਨੂੰ ਕੀ ਉਹ ਕਰੂਗਾ?
ਬਿਲਕੁਲ ਜੀ।
ਉਹ ਜੋ ਕੀ ਉਹ ਕਰੂਗਾ, ਕੀ ਉਹ ਬੰਦਾ ਸੋਚੂਗਾ, ਕੀ ਦੁਕਾਨਦਾਰੀ ਕਰੂ?
ਕੀ ਦੁਕਾਨਦਾਰੀ ਕੀ ਤਾਰੂਗੀ?
ਫਿਰ ਮਗਰੋਂ ਆਪਾਂ ਕਹਿੰਦੇ ਉੱਠ ਕੇ ਵੀ ਮੈਂ ਤਾਂ ਜੀ ਮਸ਼ੀਨਾਂ ਲੈਣ ਚੱਲਿਆ, ਵੀ ਆ ਮੈਡਮ ਆ ਬੈਠੇ ਨੇ, ਇਹਨਾਂ ਨਾਲ ਗੱਲ ਕਰ ਲਓ।
ਅੱਛਾ।
ਫਿਰ ਉਹਦਾ ਕੀ ਫਾਇਦਾ?
ਬਿਲਕੁਲ ਜੀ, ਐ ਹੁੰਦਾਗਾ ਵੀ ਇਹਨਾਂ ਨਾਲ ਡੀਲ ਕਰੋ ਜੀ, ਮੈਂ ਤਾਂ ਕੰਮ ਚੱਲਿਆ ਹਨਾ।
ਹਾਂ, ਮੈਂ ਕੰਮ ਚੱਲਿਆ
ਮੰਨ ਲਓ ਤੁਸੀਂ ਤਾਂ ਅਗਲੇ ਦੇ ਵਿੱਚ ਵੱਜੋਗੇ ਵੀ ਦੱਸੋ ਮੇਰੇ ਕੰਮ 'ਚ ਕੀ ਗਲਤੀ ਆ।
ਵੀ ਹਾਂ, ਜਦੋਂ ਗਲਤੀ ਹੋਊਗੀ ਨਹੀਂ, ਆਪਾਂ ਕਹੇ ਵੀ ਦੱਸੋ ਮਿਸਤਰੀ ਲਿਆਓ ਬਾਈ।
ਹਾਂ
ਜਦੋਂ ਆਪਾਂ ਨੂੰ ਆਪਣੇ ਕਾਰੀਗਰੀ ਦਾ ਮੁੱਲ ਆਪਣੇ ਕੋਲ ਪਤਾ ਹੈ, ਆਪਣੇ ਕੋਲ ਹੈਗਾ, ਆਪਾਂ ਨੂੰ 25 26 ਸਾਲ ਆਪਣਾ ਕੰਮ ਕਰਦੇ ਨੂੰ ਹੋ ਗਏ, ਆਪਦਾ ਕੰਮ ਕਰਦੇ ਨੂੰ ਜੀ।
ਜੀ ਜੀ। ਆਪਦਾ ਕੰਮ ਕਰਦਿਆਂ ਨੂੰ ਤੁਹਾਨੂੰ 25 26 ਸਾਲ ਦਾ ਤਜਰਬਾ ਹੋ ਗਿਆ,
ਹਾਂਜੀ, ਜੇ ਤਜਰਬਾ ਹੈਗਾ, ਐਕਸਪੀਰੀਅੰਸ ਹੈਗਾ, ਤਾਂ ਹੀ ਆਪਾਂ ਉਹਦੇ ਨਾਲ ਗੱਲ ਕਰਦੇ, ਮਿਸਤਰੀ ਨਾਲ ਗੱਲ ਕਰਦੇ।
ਤਾਂ ਹੀ ਤੁਸੀਂ ਐ ਜਵਾਬ ਦਿੰਦੇ ਹੋ ਠੋਕ ਕੇ ਵੀ ਭਾਈ ਇੱਥੇ ਇਹ ਸਹੀ ਆ, ਇੱਥੇ ਇਹ ਗਲਤ ਆ।
ਇੱਥੇ ਨਹੀਂ ਰਹਿੰਦੀ। ਜਿਹੜਾ ਹੁਣ ਆਪਾਂ ਬਾਹਰੋਂ ਲਿਆ ਕੇ ਮਾਲ ਦਿੰਦੇ ਆ, ਉਹ ਟਰਾਲੀਆਂ ਜਿਹੜੇ ਆਪਾਂ ਜਾਲੀ ਨਹੀਂ ਲਾਉਂਦੇ ਆਪਾਂ ਹੁਣ, ਜਿਵੇਂ ਆਮ ਹੀ ਆਉਂਦੀ ਹੈਗੀ ਲੋਹੇ ਵਾਲੀ ਜਾਲੀ, ਆਪਣੇ ਜਿਵੇਂ ਲਾ ਲਾ ਵੀ ਜਿਹੜੀ ਟਰਾਲੀਆਂ ਦੇ ਉੱਤੇ ਜਾਲੀ ਲੱਗਦੀ ਆ ਲੋਹੇ ਵਾਲੀ, ਉਹ ਮਾਲ ਬਾਹਰੋਂ ਲੈ ਕੇ ਆਪਾਂ ਜਿੱਥੋਂ ਮਰਜ਼ੀ ਦੇ ਦਿਓ, ਉਹ 135 ਰੁਪਏ ਫੁੱਟ ਮੈਥੋਂ ਲੈ ਜਾ ਕੇ ਮੈਂ ਲੈ ਕੇ ਦਿੰਦਾ।
ਹੂੰ ਹੂੰ ਹਾਂ ਹਾਂਜੀ ਹਾਂ। ਓਕੇ। ਅੱਛਾ, ਮੰਨ ਲਓ ਤੁਹਾਡੀ ਜਾਲੀ ਕੋਈ ਸਪੈਸ਼ਲ ਹੁੰਦੀ ਆ?
ਹਾਂ ਜੀ, ਅਸੀਂ ਸਪੈਸ਼ਲ ਜੀਐਸ ਜੀਏ ਜਾਲੀ ਮੰਗਾਉਂਦੇ ਜੀ, ਪੂਰੀ ਟੌਪ ਦੇ ਜੀ।
ਅੱਛਾ, ਵਧੀਆ ਹੁੰਦੀ ਆ ਜੀ ਉਹ,
ਉਹ ਜਾਲੀ ਹੁੰਦੀ ਹੈ ਜੀ, ਉਹ ਜਰ ਨਹੀਂ ਲੱਗਦੀ ਉਹਨੂੰ, ਜਰ ਨਹੀਂ ਲੱਗਦੀ ਨਹੀਂ ਹੈਗੀ।
ਜਰ ਲੱਗਦੀ ਨਹੀਂ ਉਹਨੂੰ।
ਜਰ ਜਿੰਨੇ ਮਰਜ਼ੀ ਸਾਡੇ ਫੈਕਟਰੀ ਦੇ ਉੱਪਰ ਟੋਟੇ ਪਏ ਨੇ, ਇੱਕ ਵੀ ਟੋਟੇ ਨੂੰ ਜਲ ਲੱਗੀ ਹੋਈ ਤਾਂ ਦੱਸੋ।
ਅੱਛਾ, ਕੋਈ ਜਦੋਂ ਡਿਜ਼ਾਈਨ ਬਣਾਉਣੇ ਹੋ, ਕੋਈ ਘਾਟ ਵਾਧ ਤਾਂ ਨਹੀਂ ਛੱਡਦੇ ਤੁਹਾਡੇ ਮਿਸਤਰੀ ਵੀ ਆ ਯਾਰ ਖੂੰਜਾ ਜਿਹਾ ਖਰਾਬ ਹੋ ਗਿਆ, ਇਹ ਹੋ ਗਿਆ?
ਇੱਕ ਵੀ ਕਰਦਾ ਨਹੀਂ ਐਂ ਥੋੜ੍ਹਾ ਹੋ ਜਾਊਗਾ ਜੀ, ਇਸ ਤਰ੍ਹਾਂ ਨਹੀਂ ਤਜਰਬੇ ਨਾਲ ਹੁੰਦਾ ਜੀ।
ਤਜਰਬੇ ਵਾਲਾ ਕੰਮ ਹੁੰਦਾ ਹੀ ਇਹ।
ਇਹ ਨਹੀਂ ਹੈਗਾ ਵੀ ਆਪਾਂ ਮੂੰਹ ਚੱਕ ਕੇ ਕਰ ਦਿੰਦੇ ਇਹ ਕੰਮ ਜਾਂ ਕਰਕੇ ਭੇਜ ਰੋਕ ਕਰੋ, ਪਰ ਉਹਨੂੰ ਸਮਾਂ ਦਿਓ। ਇਦਾਂ ਨਹੀਂ ਕਹਿੰਦੇ ਹੈਗੇ ਵੀ ਤੁਸੀਂ ਪਰਸੋਂ ਆ ਜਾਓ ਜੀ, ਉਹਦਾ ਕੋਈ ਮੁੱਲ ਹੀ ਨਹੀਂ ਹੈਗਾ।
ਹਾਂ ਜੀ, ਪਰਸੋਂ ਵਾਲੇ ਦਾ ਗੇੜੇ ਵੱਜਦੇ ਹੁੰਦੇ, ਨਾਲੇ ਕੰਮ ਨਹੀਂ ਵਧੀਆ ਹੁੰਦਾ।
ਜਿਹੜਾ ਉਹ ਤਾਂ ਗੇੜੇ ਬਾਅਦ ਹੁੰਦੇ ਨੇ ਕੇਰਾਂ ਸਾਈ ਫੜਨ ਵਾਸਤੇ ਆਪਾਂ ਚਾਹੇ ਕੁਛ ਮਰਜ਼ੀ ਕਰੀ ਜਾਓ, ਉਸ ਤੋਂ ਬਾਅਦ ਅਗਲੇ ਨੂੰ ਕਹੇ ਆ ਜਾਓ ਜੀ, ਵਗ ਜਾਓ,
ਹਾਂ ਦੇਖੋ ਜੀ, ਮੈਂ ਇਹਨਾਂ ਕੋਲੇ ਬਹੁਤ ਵਾਰੀ ਆਇਆ। ਇੱਕ ਗੱਲ ਦਾ ਦੋਸਤੋ ਮੈਂ ਯਕੀਨੀ ਕਹਿ ਸਕਦਾਗਾ ਵੀ ਇਹ ਜਦੋਂ ਕੋਈ ਗਾਹਕ ਆਉਂਦਾਗਾ ਉਹਨੂੰ ਇਹ ਕਹਿੰਦੇ ਨੇ ਵੀ 20 ਦਿਨ ਤੋਂ ਲੈ ਕੇ ਮਹੀਨੇ 'ਚ ਤੁਹਾਡਾ ਮਾਲ ਤਿਆਰ ਹੋਊਗਾ। ਇੱਥੋਂ ਪਤਾ ਲੱਗ ਜਾਂਦਾ ਹੁੰਦਾ ਵੀ ਬੰਦਾ ਸ਼ੌਂਕ ਨਾਲ ਵਧੀਆ ਮਾਲ ਤਿਆਰ ਕਰਕੇ ਦੇਊਗਾ ਤੇ ਜੇ ਕਹੇ ਜੋ ਕਹੇ ਤਾਂ ਉਦੋਂ ਨੂੰ ਕਰਕੇ ਦੇਊਗਾ। ਇਹ ਨਹੀਂ ਹੈਗਾ ਵੀ ਪਰਸੋਂ ਫਿਰ ਅਗਲੀ ਪਰਸੋਂ ਫਿਰ ਅਗਲੀ ਪਰਸੋਂ, ਨਾਲੇ ਕੰਮ ਨਹੀਂ ਤੇ ਨਾਲੇ ਲਾਰੇ, ਇੱਕ ਸਿਰਫ ਸਾਈ ਫਸਾਉਣ ਦੇ ਮਾਰੇ ਹਨਾ।
ਉਹਦਾ ਕੋਈ ਸੌਣ ਦੇ ਬਾਰੇ ਵੀ ਯਾਰ ਬੰਦਾ ਫਲਾਨੇ ਪਾਸੇ ਨਾ ਵਗ ਜੇ, ਇੱਧਰ ਨਾ ਵਗ ਜੇ।
ਬਿਲਕੁਲ
ਮੈਂ ਅਗਲੇ ਨੂੰ ਪਹਿਲਾਂ ਓਨਾ ਚਿਰ ਅਗਲੇ ਨੂੰ ਉਹੀ ਨਹੀਂ ਕਰਦਾ ਹੈਗਾ ਵੀ ਭਾਈ ਪਹਿਲਾਂ ਬੰਦੇ ਦੇ ਮਨ ਚ ਪੈਂਦਾ, ਠੀਕ ਹੈ, ਉਹਨੂੰ ਫੇਰ ਸਾਈ ਫੜੋ।
ਹਾਂ। ਬਾਈ ਜੇ ਤੁਸੀਂ ਕੰਮ ਕਰਾਉਣਾ ਤਾਂ ਕਰਾਓ, ਨਹੀਂ ਕਰਾਉਣਾ ਨਾ ਕਰਾਓ, ਮੈਂ ਤਾਂ ਇੰਨੇ ਦਿਨ ਲਾਉਂ।
ਹੋਰ ਤੁਸੀਂ ਇੰਨੇ ਦਿਨ ਲੱਗਣਗੇ, ਪਰ ਇੰਨਾ ਕਿ ਵੀ ਹੈਗਾ ਨਹੀਂ ਵੀ ਆਪਾਂ ਇਹ ਨਹੀਂ ਹੈਗਾ ਵੀ ਫਲਾਣਾ ਕਿਸੇ ਪਾਸੇ ਵਗ ਜੂ। ਜਦੋਂ ਤੁਹਾਡੇ ਕੋਲ ਸਮਾਂ ਨਹੀਂ ਹੈਗਾ ਓਨਾ, ਤੁਸੀਂ ਕਿਉਂ ਬਰਬਾਦ ਕਰਦੇ ਹੋ ਆਪਣੇ ਲੋਕਾਂ ਨੂੰ, ਕਿਉਂ ਤੰਗ ਕਰਦੇ ਹੋ?
ਅਗਲੇ ਨੂੰ ਤੰਗ ਕਿਉਂ ਕਰਦੇ ਹੋ? ਬਿਲਕੁਲ ਜੀ ਬਿਲਕੁਲ। ਗੱਲ ਇਹ ਆ ਵੀ ਦੋਸਤੋ ਪੂਰਾ ਘੈਂਟ ਕੰਮ ਕਰਦੇ ਨੇ।
ਇੱਕ ਹੋਰ ਗੱਲ ਹੈ ਜੀ, ਇੱਕ ਬਾਹਰ ਲੋਕ ਬਹੁਤ ਜਾਣ ਲੱਗੇ ਆਪਣਾ ਨਾਮ ਲੈ ਕੇ।
ਹਾਂਜੀ ਹਾਂ ਜੀ।
ਇੱਕ ਬੰਦਾ ਕੋਈ ਇੱਥੇ ਰਾਏਕੋਟ ਨਾਪ ਲੈਣ ਜਾ ਵੜਿਆ, ਕਹਿੰਦਾ ਜੀ ਤੁਹਾਨੂੰ ਮੈਂ ਨਾਪ ਦਿੱਤਾ ਸੀਗਾ, ਤੁਸੀਂ ਮੈਨੂੰ ਕੰਮ ਨਹੀਂ ਭੇਜਿਆ।
ਅੱਛਾ। ਹਾਂ ਹਾਂ
ਮੈਂ ਕਿਹਾ ਜੀ ਮੈਂ ਤਾਂ ਤੁਹਾਡੇ ਆਇਆ ਹੀ ਨਹੀਂ।
ਹਾਂ।
ਉਹ ਇੱਥੋਂ ਦਾ ਕੋਈ ਨਿੰਦੀ ਨੁੰਦੀ ਆ ਲੌਂਗੋਵਾਲ ਦਾ, ਹਾਂਜੀ, ਉਹ ਨਾਪ ਜਾ ਕੇ ਇੱਥੇ ਪਤਾ ਨਹੀਂ ਕਿਵੇਂ ਜਾ ਕੇ ਕਿਸੇ ਨੇ ਉਹ ਜਾ ਕੇ ਨਾਪ ਲਿਆ ਆ।
ਅੱਛਾ। ਓਕੇ।
ਉਹ ਬੰਦੇ ਮੈਨੂੰ ਫੋਨ ਮਾਰੀ ਜਾਣ,
ਅੱਛਾ, ਤੁਹਾਡੇ ਨਾਂ ਤੇ?
ਹਾਂਜੀ।
ਨਾਪ ਲੈ ਆਇਆ?
ਹਾਂਜੀ।
ਪੈਸੇ ਪੂਸੇ ਵੀ?
ਪੈਸੇ 10,000 ਰੁਪਏ ਲਏ ਆ। ਇਹੋ ਜਿਹੇ ਠੱਗਾਂ ਤੋਂ ਮਾੜਾ ਜਿਹਾ ਲੋਕ ਸੰਜੋਤ ਰਹਿਣ। ਪਹਿਲਾਂ ਕੋਈ ਵੀਡੀਓ ਕਾਲ ਕਰਕੇ ਕਰ ਲਓ ਵੀ ਭਾਈ ਬੰਦਾ ਤੁਸੀਂ ਭੇਜਿਆ।
ਬਿਲਕੁਲ, ਜਿਹੜੇ ਸਕਰੀਨ ਤੇ ਨੰਬਰ ਦਿੱਤੇ ਨੇ, ਇਹਨਾਂ ਤੇ ਗੱਲ ਕਰ ਲਿਓ ਵੀ ਭਾਈ ਤੁਹਾਡਾ ਬੰਦਾ ਆਇਆਗਾ।
ਹਾਂਜੀ।
ਵੀ ਪੈਸੇ ਦੇ ਦਈਏ?
ਦੇ ਦਈਏ।
ਨਾਪ ਲੈਣ ਆਓ ਜੀ ਸਦਕੇ, ਪਰ ਜੇ ਇਹਨਾਂ ਤੋਂ ਕੰਮ ਕਰਾਉਣਾ ਤਾਂ ਇਹਨਾਂ ਨਾਲ ਫੋਨ ਤੇ ਗੱਲ ਕਰ ਲਿਓ ਵੀ ਭਾਈ ਤੁਹਾਡਾ ਆਹ ਬੰਦਾ।
ਇਹੋ ਜਿਹੀ ਠੱਗੀ ਤੋਂ ਬਚੋ।
ਇਹੋ ਜਿਹੀ ਠੱਗੀ ਤੋਂ ਬਚੋ ਵੀ ਆਹ ਬੰਦਾ ਤੁਹਾਡਾ ਪੈਸੇ ਲੈਣ ਆਇਆ, ਇਹਨੂੰ ਦੇ ਦਈਏ ਕਿ ਨਾ। ਅਸਲ ਵਿੱਚ ਤਾਂ ਇਹਨਾਂ ਨਾਲ ਸੰਪਰਕ ਕਰੋ, ਇਹਨਾਂ ਨਾਲ ਹੀ ਜਿਹੜਾ ਲੈਣ ਦੇਣਾ ਗੱਲਬਾਤ ਆ ਕਰੋ ਵੀਰੋ। ਜੇ ਕਿਸੇ ਹੋਰ ਨੂੰ, ਇਹਨਾਂ ਨੇ ਇੱਕੋ ਹੀ ਗੱਲ ਕਹਿਤੀ ਸਿੱਧੀ, ਮੈਂ ਦੱਸਦਾ ਕੀ ਕਹਿਣਾ ਚਾਹੁੰਦੇ ਨੇ, ਵੀ ਜੇ ਕਿਸੇ ਹੋਰ ਨਾਲ ਲੈਣ ਦੇਣ ਕਰੋਗੇ ਮੇਰੀ ਜਾਣਕਾਰੀ ਤੋਂ ਬਿਨਾਂ, ਚਾਹੇ ਮੇਰਾ ਮੁਲਾਜ਼ਮ ਆ, ਮੈਂ ਜ਼ਿੰਮੇਵਾਰ ਨਹੀਂ, ਹਨਾ ਜੀ?
ਹਾਂਜੀ।
ਇਹ ਕਹਿਣਾ ਚਾਹੁੰਦੇ ਨੇ। ਤੇ ਦੋਸਤੋ, ਮਾਲ ਦੀ ਜਿਹੜੀ ਗੱਲ ਆ, ਕਢਾਈ ਪੂਰੀ ਸੋਹਣੀ ਕਰਦੇ ਨੇ। ਸਾਗਵਾਨ ਦੀ ਲੱਕੜ, ਚੈਲ ਦੀ, ਆਪਣੀ ਕੈਲ, ਸੌਰੀ, ਕੈਲ ਦੀ, ਮੋਰਿੰਡੀ ਦੋਹੇ ਤਰ੍ਹਾਂ ਦੀ, ਲਾਲ, ਚਿੱਟੀ, ਹੋਰ ਵੀ ਜਿਹੜੀ ਵੀ ਤੁਸੀਂ ਲੱਕੜ ਦਾ ਕੰਮ ਕਰਾਉਣਾ ਚਾਹੁੰਦੇ ਹੋ, ਲੱਕੜ ਵੀ ਅਵੇਲੇਬਲ ਹੁੰਦੀ ਹੈ ਇਹਨਾਂ ਕੋਲੇ, ਮਿਸਤਰੀ ਵੀ ਅਵੇਲੇਬਲ ਨੇ। ਮਾਲ ਬਣਾ ਕੇ ਜੇ ਤੁਸੀਂ ਚਾਹੋ ਤਾਂ ਇਹ ਤੁਹਾਡੇ ਘਰੇ ਚਾੜ੍ਹ ਕੇ ਵੀ ਆ ਸਕਦੇ ਨੇ ਦਰਵਾਜ਼ੇ ਪੱਲੇ, ਹਨਾ ਜੀ?
ਜੇ ਆਪਦਾ ਮਿਸਤਰੀ ਲਾਉਣਾ ਚਾਹੁੰਦਾ ਤਾਂ ਉਹ ਵੀ ਲਾ।
ਆਪਦਾ ਲਾਉਣਾ ਆਪਦਾ ਲਾਓ, ਇਹਨਾਂ ਤੋਂ ਕਰਾਉਣਾ ਇਹਨਾਂ ਤੋਂ ਕਰਾਓ, ਸੰਪਰਕ ਕਰੋ। ਇੱਕ ਵਾਰੀ ਆ ਕੇ ਜ਼ਰੂਰ ਦੇਖੋ ਵੀ ਬੰਦਿਆਂ ਦਾ ਕੰਮ ਕਿਹੋ ਜਿਹਾ ਹੈਗਾ। ਬਾਕੀ ਬਾਈ ਮਿਸਤਰੀ ਕਹਿੰਦੇ ਮਿਸਤਰੀ ਹੀ ਹੁੰਦਾ ਹੈ ਜਿਨ੍ਹਾਂ ਦੇ ਖੂਨ ਦੇ ਵਿੱਚ ਕੰਮ ਹੁੰਦਾ ਹੈਗਾ।
ਕੰਮ ਹੁੰਦਾ ਹੈ।
ਹਰੇਕ ਬੰਦਾ ਕਹਿੰਦਾ ਜਿਸ ਕਾ ਕਾਮ ਉਸੀ ਕੋ ਸਾਜੇ, ਇਹ ਕਹਾਵਤ ਐਵੇਂ ਨਹੀਂ ਬਣੀ, ਕਿਸੇ ਗੱਲ ਨਾਲ ਬਣੀ ਹੋਈ ਆ। ਸੋ ਵੀਰੋ, ਇੱਕ ਵਾਰੀ ਸੰਪਰਕ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਸਤਰੀ, ਅੱਜ ਵੀਡੀਓ ਨੂੰ ਸ਼ੇਅਰ ਕਰਨ ਵਾਲਿਆਂ ਨੂੰ ਕੀ ਦਿਓਗੇ, ਦੱਸੋ?
ਵੀਡੀਓ ਨੂੰ ਸ਼ੇਅਰ ਕਰਨ ਵਾਲਿਆਂ ਨੂੰ ਇੱਕ ਵਾਚ ਦੇਵਾਂਗੇ ਜੀ।
Smart watch.
Smart watch.
ਲਓ ਜੀ ਮਿੱਤਰੋ, ਆਹ ਵੀ ਵੱਡੀ ਗੱਲ ਆ, ਸਮਾਰਟ ਵਾਚ ਵੀਡੀਓ ਸ਼ੇਅਰ ਕਰਨ ਵਾਲਿਆਂ ਨੂੰ ਮਿਸਤਰੀ ਜੀ ਆਪਣੇ ਵੱਲੋਂ ਦੇਣਗੇ। ਵੱਧੋ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰਕੇ ਸਕਰੀਨਸ਼ਾਟ।
ਜਿਹੜਾ ਬੰਦਾ 50,000 ਤੋਂ ਮਾਲ ਉੱਪਰ ਲਊਗਾ, ਉਹਨਾਂ ਨੂੰ ਵੀ ਦੇਵਾਂਗੇ।
ਉਹਨਾਂ ਨੂੰ ਵੀ ਰੇਟਾਂ ਦੇ ਵਿੱਚ ਵੀ ਰਿਆਇਤ ਹੋਊਗੀ ਤੇ ਸਮਾਰਟ ਵਾਚ ਵੀ ਜ਼ਰੂਰ ਦੇਣਗੇ। ਜ਼ਰੂਰ ਸ਼ੇਅਰ ਕਰਕੇ ਇਹਨਾਂ ਨਾਲ ਸੰਪਰਕ ਕਰ ਲਿਓ। ਸੋ ਧੰਨਵਾਦ ਕਰਦੇ ਹਾਂ ਸਰਦਾਰ ਦਿਲਬਾਗ ਸਿੰਘ ਜੀ ਦਾ, ਜਿਨ੍ਹਾਂ ਨੇ ਕੀਮਤੀ ਸਮੇਂ ਚੋਂ ਸਮਾਂ ਦਿੱਤਾ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ, ਮਿੱਤਰ ਭੈਣ ਭਰਾਵਾਂ ਦਾ, ਜਿਹੜੇ ਇੰਨਾ ਪਿਆਰ ਦਿੰਦੇ ਨੇ। ਸਤਿ ਸ਼੍ਰੀ ਅਕਾਲ ਜੀ ਮਿਸਤਰੀ ਜੀ, ਤੇ ਪ੍ਰਮਾਤਮਾ ਤੁਹਾਡੇ ਕੰਮ ਦੇ ਵਿੱਚ ਵਾਧਾ ਕਰੇ, ਇਮਾਨਦਾਰੀ ਨਾਲ ਵਧੀਆ ਕੰਮ ਕਰਦੇ ਰਹੋ। ਧੰਨਵਾਦ, ਸਤਿ ਸ਼੍ਰੀ ਅਕਾਲ ਦਰਸ਼ਕੋ।